ਜ਼ਿੰਦਗੀ ਦੇ ਵਿੱਚ ਮੈਂ ਇੰਨਾ ਡਿਸਟਰਬ ਨਹੀਂ ਹੋਇਆ ਜਿੰਨਾ ਉਸ ਬੰਦੇ ਨੇ ਮੈਨੂੰ ਹੁਣ ਕਰਤਾ।
ਕੋਈ ਨਹੀਂ, ਆਉਣ ਦੇ ਭਾਜੀ, ਕੋਈ ਨਹੀਂ, ਕੰਮ ਦੇ ਜਾਵਾਂਗੇ।
ਉਹ ਮੇਰੇ ਕੰਮ ਦੇ ਵਿੱਚ ਸਵਾਲ ਤੇਰੇ ਨਾਲ ਉਸ ਗੱਲ ਦਾ ਜੀ।
ਰਜੇਸ਼ ਜੀ, ਲੱਕੀ ਜੀ।
ਹਾਂਜੀ, ਮੈਂ ਯੂਨੀਅਨ ਦਾ ਪ੍ਰਧਾਨ ਹਾਂ ਜੀ। ਤੇ ਮੁਲਾਜ਼ਮਾਂ ਨੂੰ ਇੱਕ ਸੁਨੇਹਾ ਲੱਗਾ ਸੀ ਦਫ਼ਤਰ ਵੱਲੋਂ ਸਵੇਰੇ ਕਿ ਤਿੰਨ ਤਿੰਨ ਬੰਦੇ ਆ ਜਿਹੜੇ ਵਾਰਡਾਂ 'ਚ ਲਾ ਕੇ, ਪਲੱਸ ਇੱਕ ਡੋਰ ਟੂ ਡੋਰ, ਚਾਰ ਜਿਹੜੇ ਬੰਦੇ ਆ ਉਹ ਵਾਰਡਾਂ 'ਚ ਲਾ ਕੇ ਜਿਹੜੇ ਆ ਉਹਨਾਂ ਨੂੰ ਜਿਹੜੇ ਨੁਮਾਇੰਦੇ ਆ, ਕੋਈ ਵੀ ਵਾਰਡ ਦਾ ਇੰਚਾਰਜ ਆ ਜਾਂ ਕੁਝ ਵੀ ਆ, ਉਹਨਾਂ ਦੇ ਕੋਲ ਭੇਜ ਦਿੱਤਾ ਜਾਵੇ। ਈਓ ਸਾਹਿਬ ਵੱਲੋਂ ਇਹੋ ਸਾਨੂੰ ਆਰਡਰ ਸੀ। ਜਿਸ ਸੰਬੰਧੀ ਲਿਸਟ ਤਿਆਰ ਕੀਤੀ ਗਈ ਤਾਂ ਸਵੇਰੇ ਮੈਂ ਆਪਣੇ ਮੁਲਾਜ਼ਮਾਂ ਦੇ ਨਾਲ ਜਿਹੜਾ ਹਾਜ਼ਰੀ ਸਮੇਂ ਉਹ ਸ਼ੇਅਰ ਕੀਤੀ ਆ ਤੇ ਉਸ ਤੋਂ ਬਾਅਦ ਸਾਰੇ ਮੁਲਾਜ਼ਮ ਜਿਹੜੇ ਖੜੇ ਆ, ਉਹ ਕਹਿੰਦੇ ਜੀ ਅਸੀਂ ਇਸ ਤਰ੍ਹਾਂ ਜਿਹੜਾ ਆ ਉਹ ਜਾ ਕੇ ਕੰਮ ਨਹੀਂ ਕਰ ਸਕਦੇ। ਇੱਥੇ ਦੱਸਣਯੋਗ ਇਹੋ ਆ ਕਿ ਕੁਝ ਮੁਲਾਜ਼ਮ ਸਾਡੇ ਜਿਹੜੇ ਆ ਉਹ 12 ਘੰਟੇ ਵੀ ਕੰਮ ਕਰਦੇ ਆ, 14 ਘੰਟੇ ਵੀ ਕੰਮ ਕਰਦੇ ਆ। ਮੋਟਰਾਂ ਸਾਡੇ ਕੋਲ ਤਿੰਨ ਨੇ। ਅਸੀਂ ਜੋ ਵੀ ਮੰਗ ਕੀਤੀ ਜਾ ਰਹੀ ਆ ਤਿੰਨ ਬੰਦਿਆਂ ਦੀ, ਚਾਰ ਬੰਦਿਆਂ ਦੀ, ਅਸੀਂ ਦੇਣ ਲਈ ਤਿਆਰ ਆ। ਪਰ ਉਸ ਤੋਂ ਬਾਅਦ ਜੇ ਸ਼ਹਿਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਵੱਡੀ ਮੁਸੀਬਤ ਪੈਂਦੀ ਆ, ਉਸ ਲਈ ਨਗਰ ਕੌਂਸਲ ਦੀ ਸੈਨੀਟੇਸ਼ਨ ਬ੍ਰਾਂਚ ਨੂੰ ਜ਼ਿੰਮੇਵਾਰ ਨਾ ਸਮਝਿਆ ਜਾਵੇ ਔਰ ਜਿਹੜੇ ਬੰਦੇ ਇਹ ਡਿਮਾਂਡ ਕਰ ਰਹੇ ਆ, ਇਹ ਜ਼ਿੰਮੇਵਾਰੀ ਉਹਨਾਂ ਦੀ ਨਿੱਜੀ ਹੋਵੇਗੀ। ਬਾਜ਼ਾਰਾਂ ਦੇ ਵਿੱਚ ਲੱਗੇ ਹੋਏ ਬੰਦੇ ਕਿੱਥੋਂ ਪੂਰੇ ਕੀਤੇ ਜਾਣਗੇ? ਜਿਹੜੇ ਬਾਕੀ ਸਫਾਈ ਕਰਦੇ ਆ, ਅਸੀਂ ਹਾਜ਼ਰੀ ਟਾਈਮ ਤੇ ਜਿਹੜਾ ਆ ਪੂਰਾ ਪਹਿਲੋਂ ਅੱਡਾ ਉਹ ਇੱਕ ਅੱਧੇ ਘੰਟੇ ਦੇ ਵਿੱਚ ਸਾਰੇ ਬੰਦੇ ਲਾ ਕੇ ਆਪਣੇ ਸਾਫ਼ ਕਰਾਈਦਾ, ਉਹਦੀ ਜ਼ਿੰਮੇਵਾਰੀ ਕਿਹਦੀ ਹੋਏਗੀ? ਕੂੜੇ ਨੂੰ ਸੈਗਰੀਗੇਸ਼ਨ ਕਰਨ ਦੀ, ਕੂੜੇ ਨੂੰ ਉਹਦੇ ਸਹੀ ਜਗ੍ਹਾ ਤੇ ਸੁੱਟਣ ਦੀ, ਉਹ ਜ਼ਿੰਮੇਵਾਰੀ ਕਿਸ ਦੀ ਹੋਏਗੀ? ਨਗਰ ਕੌਂਸਲ ਦੇ ਉੱਤੇ ਔਰ ਮੁਲਾਜ਼ਮਾਂ ਦੇ ਉੱਤੇ ਕੱਲ੍ਹ ਨੂੰ ਸਰਕਾਰ ਵੱਲੋਂ ਇਹਨਾਂ ਚੱਲਦੀਆਂ ਹੋਈਆਂ ਗੱਲਾਂ ਕਾਰਨ ਜੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ? ਜੇ ਕੱਲ੍ਹ ਨੂੰ ਕੋਈ ਬਿਮਾਰੀ ਫੈਲ ਜਾਂਦੀ ਆ, ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ? ਇਹਨਾਂ ਗੱਲਾਂ ਦਾ ਇੱਕ ਜਿਹੜਾ ਨਿਚੋੜ ਆ, ਉਹ ਇਹੋ ਆ ਕਿ ਸੈਨੀਟੇਸ਼ਨ ਬ੍ਰਾਂਚ ਨੂੰ ਕਿਸੇ ਵੀ ਤਰ੍ਹਾਂ ਨਾਲ ਮੁੱਦਾ ਬਣਾ ਕੇ ਪੇਸ਼ ਨਾ ਕੀਤਾ ਜਾਵੇ। ਇਹ ਬ੍ਰਾਂਚ ਬੜੀ ਸੈਂਸਿਟਿਵ ਆ, ਜਿਹਦੇ ਨਾਲ ਸ਼ਹਿਰ ਦੀਆਂ ਕਈ ਜਿਹੜੀਆਂ ਚੀਜ਼ਾਂ ਆ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਬਿਮਾਰੀਆਂ ਨੂੰ ਜਿਹੜਾ ਰੋਕਿਆ ਜਾ ਰਿਹਾ ਹੈ, ਸ਼ਹਿਰ ਵਾਸੀਆਂ ਨੂੰ ਸਮੇਂ-ਸਮੇਂ ਤੇ ਜਿੱਥੇ ਲੋੜ ਆ ਉੱਥੇ ਸਫਾਈ ਦੀ ਸਹੂਲਤ ਦਿੱਤੀ ਜਾਂਦੀ ਆ। ਸਾਨੂੰ ਇਸ ਵੇਲੇ ਜਿਹੜੀ ਇੱਕ ਚੀਜ਼ ਆ ਦੱਸਣ ਦੀ ਕਿ ਇਹ 62 ਬੰਦਿਆਂ ਦੇ ਵਿੱਚੋਂ 24 ਘੰਟੇ ਕਈ 62 ਬੰਦੇ ਹਾਜ਼ਰ ਨਹੀਂ ਹੁੰਦੇ, ਛੁੱਟੀ ਤੇ ਵੀ ਹੁੰਦੇ ਆ। ਛੁੱਟੀ ਵਾਲੇ ਬੰਦੇ, ਸਪੋਜ਼ ਕਰੋ ਇੱਕ ਵਾਰਡ ਦੇ ਤਿੰਨ ਬੰਦੇ ਆ ਜਿਹੜੇ ਉਹ ਲਗਾਤਾਰ ਛੁੱਟੀ ਚਲੇ ਜਾਂਦੇ ਆ, ਤਾਂ ਉਸ ਵਾਰਡ ਦੀ ਸਫਾਈ ਦੀ ਜ਼ਿੰਮੇਵਾਰੀ ਕਿਹਦੀ ਹੋਏਗੀ? ਉਸ ਵਾਰਡ ਦੇ ਵਿੱਚ ਸਪਰੇਅ ਕਰਾਉਣ ਦੀ, ਸ਼ਹਿਰ ਦੇ ਵਿੱਚ ਸਪਰੇਅ ਕਰਾਉਣ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ? ਮੋਟਰਾਂ ਔਰ ਸੀਵਰ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੋਏਗੀ? ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਤਿੰਨ ਬੰਦੇ ਦੇਣ 'ਚ ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਐਜ਼ ਏ ਯੂਨੀਅਨ ਪ੍ਰਧਾਨ ਇੱਕ ਗੱਲ ਕਰਦਾ, ਅਸੀਂ ਚਲੇ ਜਾਂਦੇ ਹਾਂ ਵਾਰਡਾਂ ਦੇ ਵਿੱਚ, ਅਸੀਂ ਉਹਨਾਂ ਦੇ ਕੋਲ ਕੰਮ ਵੀ ਕਰਦੇ ਹਾਂ, ਪਰ ਕੀ ਉਹ ਸਮਾਂ ਜਿਹੜਾ ਸਾਡਾ ਡਿਊਟੀ ਦਾ, ਉਹਦੇ ਵਿੱਚ ਸ਼ਹਿਰ ਦਾ ਕੰਮ ਹੋ ਸਕਦਾ? ਜੇ ਹੋ ਸਕਦਾ ਤਾਂ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਹਾਂ, ਪਰ ਉਹ 5 ਔਰ 6 ਘੰਟਿਆਂ ਦਾ ਕੰਮ ਨਹੀਂ ਹੈ। ਅਸੀਂ 12-12 ਘੰਟੇ ਲਾ ਕੇ ਸ਼ਹਿਰ ਦਾ ਕੰਮ ਕਰਦੇ ਹਾਂ। ਸਾਡੀ ਬ੍ਰਾਂਚ ਨੂੰ ਜਿਹੜਾ ਆ ਉਹ ਬਿਲਕੁਲ ਜਿੱਦਾਂ ਚੱਲਦੀ ਆ ਉਹਨੂੰ ਚੱਲਣ ਦੀ ਇੱਕ ਜਿਹੜੀ ਆ ਉਹਦੇ 'ਚ ਸੇਧ ਦਿੱਤੀ ਜਾਵੇ, ਸਾਡਾ ਸਾਥ ਦਿੱਤਾ ਜਾਵੇ। ਇਸ ਬ੍ਰਾਂਚ ਨੂੰ ਡਿਸਟਰਬ ਕਰਨ ਦਾ ਮਤਲਬ ਹੋਵੇਗਾ ਸ਼ਹਿਰ ਨੂੰ ਕਿਸੇ ਨਾ ਕਿਸੇ ਵੱਡੀ ਅਨਹੋਣੀ ਦੇ ਵਿੱਚ ਧੱਕਣਾ। ਸਭ ਤੋਂ ਵੱਡੀ ਗੱਲ ਇਹੋ ਆ ਜੀ। ਬਾਕੀ ਜੇ ਕੁਝ ਸਾਡੇ ਬ੍ਰਾਂਚ ਵੱਲੋਂ ਜਾਂ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਆ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਧੰਨਵਾਦ।
ਬੈਠੇ ਆ ਤੁਸੀਂ ਇੱਥੇ।
ਹਾਂਜੀ, ਹਾਂਜੀ।
ਕੀ ਵਜ੍ਹਾ ਕੀ ਹੈ ਧਰਨਾ ਲਾਉਣ ਦਾ ਕਾਰਨ?
ਵਜ੍ਹਾ ਜੀ ਅੱਜ ਇਹ ਆ ਜੀ, ਮਤਲਬ ਕਈਆਂ ਦਿਨਾਂ ਤੋਂ ਇਹੀ ਚੱਲ ਰਿਹਾ, ਅੱਜ ਤੋਂ ਨਹੀਂ, ਕਾਫੀ ਦਿਨਾਂ ਤੋਂ ਪਹਿਲਾਂ ਵੀ ਅਸੀਂ ਬਰਦਾਸ਼ਤ ਕਰੀ ਜਾ ਰਹੇ ਸੀਗੇ। ਮਤਲਬ ਅੱਜ ਜਾਂ ਕੱਲ੍ਹ ਦੇ ਵਿੱਚ ਗੱਲ ਖੁੱਲ੍ਹ ਕੇ ਸਾਹਮਣੇ ਆਈ ਵੀ ਸਾਨੂੰ ਤਿੰਨ ਤਿੰਨ ਬੰਦੇ ਜੀ ਵਾਰਡ 'ਚ ਦੇ ਦਿਓ। ਜੇ ਤਾਂ ਕੰਮ ਨਹੀਂ ਹੁੰਦਾ ਫਿਰ ਤਾਂ ਇਸ ਗੱਲ ਨੂੰ ਅਸੀਂ ਲੈ ਲਈਏ ਸ਼ਹਿਰ ਦੇ ਵਿੱਚ। ਜੇ ਕੰਮ ਹੀ ਹੁੰਦਾ ਤੇ ਸਾਨੂੰ ਵਜ੍ਹਾ ਦੱਸੇ ਵੀ ਤਿੰਨ ਤਿੰਨ ਬੰਦੇ ਕਾਹਦੇ ਮੰਗਦਾ, ਕਿਉਂ ਦਈਏ, ਔਰ ਕਿੱਥੇ ਇਹ ਲਿਖਿਆ ਆ ਤਿੰਨ ਤਿੰਨ ਬੰਦੇ ਦੇਣ ਦਾ, ਸਾਨੂੰ ਮੁੱਦਾ ਦੱਸੇ ਔਰ ਕਾਹਦੇ ਵਾਸਤੇ ਮੰਗਦਾ। ਹਰੇਕ ਵਾਰਡ ਦੇ ਵਿੱਚ ਕਿਸੇ ਵੀ ਐਮਸੀ ਜਾਂ ਪ੍ਰਧਾਨ ਨੂੰ ਜਾਂ ਹੋਰ ਨੂੰ ਪੁੱਛ ਲਓ, ਘੱਟੋ ਘੱਟ ਨਹੀਂ ਚਾਰ ਤੋਂ ਪੰਜ ਬੰਦੇ ਬਿਲਕੁਲ ਕੰਮ ਕਰ ਰਹੇ ਆ। ਤਿੰਨ ਨਹੀਂ ਇਕੱਲੇ, ਜੇ ਕਿਸੇ ਦਾ ਵਾਰਡ ਬਾਹਰ ਆਂਦਾ ਉਹਦੇ ਵਿੱਚ ਚਾਰ ਵੀ ਆ ਜਾਂਦੇ, ਪੰਜ ਵੀ ਆਂਦੇ ਆ। ਘੁੰਮ ਘੁਮਾ ਕੇ ਤੁਸੀਂ ਗਿਣੋਗੇ ਤਾਂ ਤੁਹਾਨੂੰ ਪੰਜ ਬੰਦੇ ਹੀ ਮਿਲਣੇ ਆ। ਆਪਾਂ ਸਰਗੁੰਦੀ ਰੋਡ ਹੀ ਚੱਲ ਜੇ, ਰਾਹੁਲ ਭਾਈ ਦੇ ਵਾਰਡ 'ਚ ਦੇਖ ਲਓ, ਇੱਕ, ਦੋ ਅਮਨ ਕਲੋਨੀ, ਤਿੰਨ ਸਰਗੁੰਦੀ ਰੋਡ, ਜੈ ਹਿੰਦ ਕਲੋਨੀ ਤਿੰਨ, ਮੂਹਰੇ ਆ ਜਾਂਦਾ ਜੀ ਰੋਡ ਚਾਰ, ਪੰਜਵਾਂ ਕੂੜੇ ਵਾਲਾ। ਫੇਰ ਵੀ ਉਹ ਬੰਦਾ ਇਹੀ ਕਹਿ ਰਿਹਾ ਜੀ ਮੈਨੂੰ ਤਿੰਨ ਬੰਦੇ ਦਿਓ। ਉਹ ਪੰਜ ਕਹਿ ਕੇ ਵੀ ਕੁਛ ਨਹੀਂ ਮੰਗਦੇ ਸਾਡੇ ਕੋਲ। ਇਹੀ ਕਈਆਂ ਦਿਨਾਂ ਤੋਂ ਆਹੀ ਗੱਲ ਹੈ। ਫਿਰ ਕਈ ਬੰਦੇ ਸਾਨੂੰ ਘਰੇਲੂ ਗੱਲਾਂ ਦੇ ਵਿੱਚ ਵੀ ਇਹ ਸਾਨੂੰ ਮੁੱਦੇ ਰੱਖਦਾ। ਸਾਡੇ ਘਰੇਲੂ ਗੱਲਾਂ ਘਰਾਂ ਦੇ ਵਿੱਚ ਇਹਦਾ ਜਾਣ ਦਾ ਮਤਲਬ ਕੀ ਆ, ਉਹ ਵੀ ਅਸੀਂ ਅੱਜ ਪੁੱਛਣਾ ਹੈ ਇਹ। ਅਸੀਂ ਕਈਆਂ ਦਿਨਾਂ ਤੋਂ ਪਰੇਸ਼ਾਨ ਆ, ਸਾਨੂੰ ਮੈਂਟਲੀ ਮਤਲਬ ਕੀਤਾ ਜਾ ਰਿਹਾ ਆ। ਇੰਨਾ ਸਾਡੇ ਤੇ ਪ੍ਰੈਸ਼ਰ ਜਿਹਾ ਨਹੀਂ ਬਣਾਇਆ, ਲੇਬਰ ਸਾਡੀ ਕੰਮ ਨਹੀਂ ਉਹ ਨਹੀਂ ਕਰ ਸਕਦੀ। ਸਾਨੂੰ ਜਦੋਂ ਪ੍ਰੈਸ਼ਰ ਪੈਂਦਾ ਨਾ, ਕਈ ਵਾਰੀ ਮੈਨੂੰ ਵੀ ਭੁੱਲ ਜਾਂਦਾ ਮੈਂ ਦੁਪਹਿਰ ਨੂੰ ਕਰਨਾ ਕੀ ਆ ਔਰ ਕਰਾਉਣਾ ਕੀ ਆ। ਫਿਰ ਮੈਨੂੰ ਦੁਬਾਰਾ ਤੇ ਪੁੱਛਣਾ, ਮੈਨੂੰ ਚਾਰ ਝਾੜਾਂ ਉਹਨਾਂ ਤੋਂ ਵੀ ਪੈ ਜਾਂਦੀਆਂ, ਅਫਸਰਾਂ ਤੋਂ ਵੀ, ਯਾਰ ਮੈਂ ਕਰਨਾ ਕੀ ਸੀ, ਮੈਂ ਕੀ ਦੱਸਣਾ ਇਹਨਾਂ ਨੂੰ, ਕੀ ਪੁੱਛਾਂ।
ਅੱਗੇ ਵੀ ਐਮਸੀ ਸੀਗੇ, ਕਦੀ ਵੀ ਸਾਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ਼ਰ ਕਦੀ ਨਹੀਂ ਅੱਜ ਤੱਕ ਬਣਾਇਆ। ਚਲੋ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਸਾਰੇ ਬਾਰੋ ਬਾਰੀ ਆਪਣਾ ਆਪਣਾ ਜਿੱਦਾਂ ਵੀ ਆਇਆ ਸਾਡੇ ਨਾਲ ਭਾਈਚਾਰੇ ਨਾਲ ਰਹੇ ਆ। ਪਰ ਸਾਡੇ ਤਾਂ ਹੁਣ ਤਾਂ ਕੁਛ ਥੋੜੇ ਦਿਨਾਂ ਤੋਂ ਪਤਾ ਨਹੀਂ ਬਈ ਕਿੰਨਾ ਕੁ ਪ੍ਰੈਸ਼ਰ ਇਹਨਾਂ ਨੇ ਬਣਾਤਾ, ਕਾਹਦੇ ਵਾਸਤੇ ਬਣਾਉਂਦੇ ਆ, ਕੀ ਚਾਹੁੰਦੇ ਆ, ਸਾਨੂੰ ਨਹੀਂ ਪਤਾ ਲੱਗਦਾ।
ਸਾਨੂੰ ਅੱਜ ਦੱਸ ਗਏ ਆ ਕੇ।
ਜੇ ਕੋਈ ਸਾਡੇ ਤੋਂ ਇਹਨਾਂ ਨੇ ਕੋਈ ਮਤਲਬ ਗਲਤੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ, ਉਹ ਸਾਨੂੰ ਸਾਹਮਣੇ ਆ ਕੇ ਦੱਸ ਦੇਵੇ, ਫਿਰ ਅਸੀਂ ਉਹਦਾ ਜਵਾਬ ਦੱਸਾਂਗੇ। ਬਾਕੀ ਤਨਖਾਹਾਂ ਦੇ ਬੇਸ ਤੇ ਤਾਂ ਚਲੋ ਜੇ ਵੀ ਦਫ਼ਤਰ ਦਾ ਡੀਸੀ ਰੇਟ ਆਂਦਾ, ਉਹ ਸਾਨੂੰ ਮਿਲ ਹੀ ਜਾਂਦਾ। ਬਾਕੀ ਥੋੜਾ ਇਹਨਾਂ ਸੋਚ ਰੱਖਣੀ ਚਾਹੀਦੀ ਅੱਗੇ ਤੋਂ ਵੀ, ਵੀ ਇਹਨਾਂ ਬੰਦਿਆਂ ਦਾ ਸੋਚੀਏ ਤਾਂ 300 ਕੁਛ ਰੁਪਈਏ ਆਂਦੇ ਤੁਹਾਡੇ ਹੱਥਾਂ 'ਚ ਹੀ ਆਉਂਦੇ ਆ, 10,066 ਰੁਪਈਏ ਕੁਛ ਆਂਦੇ ਆ, ਕੀ ਗੁਜ਼ਾਰੇ ਚੱਲਦੇ ਆ। ਜੇ ਕਿਸੇ ਕੋਲ ਵਿਚਾਰੇ 10 ਰੁਪਈਏ ਕਰ ਵੀ ਲੈਂਦੇ ਹਨਾ, ਉਹ ਵੀ ਸਾਲਾ ਲਿਖਿਆ ਜਾਂਦਾ ਵੀ ਬੰਦੇ ਇਹਨਾਂ ਨੇ ਪੈਸੇ ਮੰਗੇ ਆ, ਆਹ ਫਲਾਨਾ ਬੰਦਾ ਉਸ ਰੋਡ ਤੋਂ ਉੱਥੇ ਲੈ ਆ ਜੀ ਇਹਨੇ, ਉਹ ਇੱਥੇ ਦਫ਼ਤਰ ਗੱਲ ਪਹਿਲਾਂ ਪਹੁੰਚ ਜਾਂਦੀ ਹੈ। ਦੱਸੋ ਕਿੱਡੀ ਕੁ ਵੱਡੀ ਗੱਲ ਆ। ਹਲੇ ਜਦੋਂ ਵੀ ਕਿਸੇ ਦੇ ਬਾਹਰ ਚ ਜਾਂ ਪੁਰਾਣੇ ਐਮਸੀਆਂ ਚ ਜਾਈ ਵੀ ਆ, ਚਲੇ ਜਾਈਦਾ, ਪਹਿਲਾਂ ਸਾਨੂੰ ਜਾਂਦਿਆਂ ਨੂੰ ਪੁੱਛਦੇ, ਚਾਹ ਪਾਣੀ ਪਹਿਲਾਂ ਪੀਓ, ਫੇਰ ਕੰਮ ਕਰਿਓ। ਇਹ ਤਾਂ ਸਾਡੇ ਪਹਿਲਾਂ ਕਹਿ ਦਿੰਦੇ ਆ, ਇਹ ਤਾਂ ਪੈਸੇ ਮੰਗਦੇ ਆ। ਆਹ ਹੁਣ ਪਿੱਛੇ ਜੇ ਸਾਡੀ ਖਬਰ ਲਵਾਤੀ ਇੱਥੋਂ ਹੀ ਥੋੜੇ ਦਿਨਾਂ ਚ ਪਹਿਲਾਂ ਵੀ ਇਹ ਤਾਂ ਜੀ ਪੈਸੇ ਮੰਗ ਕੇ ਕੰਮ ਕਰਦੇ। ਦੱਸੋ ਜੀ, ਕਿਹਦੇ ਕੋਲ ਪੈਸੇ ਮੰਗੇ, ਸਾਡੇ ਸਾਹਮਣੇ ਆਵੇ, ਕਿਸ ਬੰਦੇ ਨੂੰ ਦਿੱਤੇ ਆ। ਸਾਡੇ ਤੇ ਹੱਦ ਤੋਂ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਜੀ, ਔਰ ਸਾਡੀ ਭਲਮਾਨਸੀ ਦਾ ਨਜਾਇਜ਼ ਫਾਇਦਾ ਜਿਹੜਾ ਇਹ ਚੁੱਕ ਰਹੇ ਆ।
ਤੁਸੀਂ ਸੁਣਿਆ ਵੀ ਮੰਗਾਂ ਇਹਨਾਂ ਦੀ।
ਅੱਜ ਮੈਂ ਤੇ ਦੁੱਗਲ ਸਾਹਿਬ, ਅਸੀਂ ਤਾਂ ਆਪਣੇ ਇੱਕ ਨਿੱਜੀ ਕੰਮ ਜੀਟੀ ਰੋਡ ਤੇ ਜਾ ਰਹੇ ਸੀ ਤਾਂ ਅਸੀਂ ਹੈਰਾਨ ਰਹਿ ਗਏ, ਸਾਡੇ ਸਫਾਈ ਸੇਵਕ ਹੜਤਾਲ ਤੇ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਦੇਖ ਕੇ ਇਹਨਾਂ ਵਿੱਚ ਆ ਕੇ ਬੈਠੇ ਵੀ ਕਾਰਨ ਕੀ ਆ। ਪਹਿਲਾਂ ਤਾਂ ਮੈਂ ਇੱਥੇ ਦੱਸਣਾ ਚਾਹੁੰਦਾ, ਸਾਡੀ ਬੜੀ ਸ਼ਹਿਰ ਦੀ ਵਿਡੰਬਨਾ ਆ ਜਾਂ ਪੰਜਾਬ ਦੀ ਵੀ ਹਾਲੇ ਤੱਕ ਇਲੈਕਸ਼ਨ ਨਹੀਂ ਹੋ ਸਕੀ ਔਰ ਨੁਮਾਇੰਦੇ ਨਹੀਂ ਕਮੇਟੀ ਨੂੰ ਚਲਾਉਣ ਵਾਲੇ ਮਿਲ ਸਕੇ। ਇਸ ਕਾਰਨ ਕਿਸੇ ਵੀ ਬੰਦੇ ਦੀ ਦਖਲਅੰਦਾਜ਼ੀ ਕਮੇਟੀ 'ਚ ਨਹੀਂ ਚਾਹੀਦੀ। ਕਮੇਟੀ ਚਲਾਉਣੀ ਹੈ ਪ੍ਰਸ਼ਾਸਨ ਨੇ। ਕਿਸੇ ਐਮਸੀ ਦੀ ਜਾਂ ਕਿਸੇ ਸਮਾਜ ਸੇਵਕ ਦੀ ਆਪਾਂ ਗਾਈਡ ਤਾਂ ਕਰ ਸਕਦੇ ਹਾਂ, ਪਰ ਕਿਸੇ ਦੀ ਦਖਲਅੰਦਾਜ਼ੀ ਨਹੀਂ ਚਾਹੀਦੀ। ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਫਾਈ ਦਾ ਕੰਮ ਆ, ਜੋ ਸਾਡਾ ਕਾਰਜਕਾਲ ਰਿਹਾ, ਉਹ ਤੋਂ ਵੀ ਵਧੀਆ ਸਫਾਈ ਹੁਣ ਹੋ ਰਹੀ ਹੈ। ਸਾਨੂੰ ਨਹੀਂ ਲੋੜ ਤਿੰਨ ਬੰਦਿਆਂ ਦੀ, ਸਾਨੂੰ ਨਹੀਂ ਲੋੜ ਚਾਰ ਬੰਦਿਆਂ ਦੀ। ਯਾਰ, ਸਾਡਾ ਪ੍ਰੋਬਲਮ ਹੀ ਕੋਈ ਹੈ ਨਹੀਂ। ਅਸੀਂ ਨਹੀਂ ਚਾਹੁੰਦੇ ਵੀ ਇਦਾਂ ਦਾ ਕੰਮ ਕੀਤਾ ਜਾਵੇ। ਜਦ ਕਿ ਆਪਾਂ ਨੂੰ ਚਾਹੀਦਾ ਤਾਂ ਇਹ ਆ ਵੀ ਇਹਨਾਂ ਬੰਦਿਆਂ ਨਾਲ ਖੜੇ ਹੋਈਏ। 10,000 ਰੁਪਇਆ ਤਨਖਾਹ ਆ, 10,000 ਰੁਪਇਆ ਅੱਜ ਕੱਲ੍ਹ ਬਿਜਲੀ ਦਾ ਬਿੱਲ ਆ ਜਾਂਦਾ, ਬੱਚਿਆਂ ਦੀ ਤਨਖਾਹ, ਬੱਚਿਆਂ ਦੀ ਫੀਸਾਂ ਨਹੀਂ ਦੇ ਹੁੰਦੀਆਂ। ਲੜਾਈ ਤਾਂ ਆਪਣੀ ਗੌਰਮੈਂਟ ਨਾਲ ਚਾਹੀਦੀ ਆ ਵੀ ਇਹਨਾਂ ਦੀ ਤਨਖਾਹ ਘੱਟੋ ਘੱਟ 20-25 ਹਜ਼ਾਰ ਕੀਤੀ ਜਾਵੇ, ਇਹ ਖੁੱਲ੍ਹ ਕੇ ਗੁਜ਼ਾਰਾ ਕਰ ਸਕਣ। ਉਹਦੀ ਬਜਾਏ ਆਪਾਂ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹਾਂ। ਇਹਨਾਂ ਤੇ ਭਾਜੀ ਪ੍ਰੈਸ਼ਰ, ਮਨੀਸ਼ ਜੀ, ਪ੍ਰੈਸ਼ਰ ਇੰਨਾ ਹੈ ਕਿ ਆਪਾਂ ਛੱਪੜ ਉੱਥੇ ਬਣ ਰਿਹਾ, ਟਰੀਟਮੈਂਟ ਪਲਾਂਟ ਬਣ ਰਿਹਾ ਸ਼ਮਸ਼ਾਨ ਘਾਟ ਦੇ ਕੋਲ, ਉੱਥੇ ਸਾਰੇ ਲੱਗੇ ਹੋਏ ਆ। ਕਿਤੇ ਹੋਰ ਜਗਰਾਤਾ ਆ ਜਾਂ ਧਾਰਮਿਕ ਪ੍ਰੋਗਰਾਮ ਆ, ਉੱਥੇ ਸਾਰੇ ਲੱਗੇ ਹੋਏ ਆ। ਇਹ ਤਿੰਨ ਤਿੰਨ ਪੂਰੇ ਕਿੱਦਾਂ ਹੋ ਸਕਦੇ ਆ? ਨੰਬਰ 2 ਤੇ ਸ਼ਹਿਰ ਕਿੰਨਾ ਵੱਧ ਗਿਆ, ਸਫਾਈ ਮੁਲਾਜ਼ਮ ਓਨੇ ਹੀ ਆ। ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਸਫਾਈ ਮੁਲਾਜ਼ਮਾਂ ਦੀ ਗਿਣਤੀ 'ਚ ਵੀ ਵਾਧਾ ਕੀਤਾ ਜਾਵੇ।
ਤਾਂ ਜੋ ਸਫਾਈ ਸਾਡੇ ਸ਼ਹਿਰ ਦੀ ਪ੍ਰੋਪਰ ਚੱਲੇ। ਸਾਨੂੰ ਨਹੀਂ ਕੋਈ ਪ੍ਰੋਬਲਮ ਹੈਗੀ, ਪਰ ਸ਼ਹਿਰ ਮੁਲਾਜ਼ਮਾਂ ਦੀ ਭਰਤੀ 'ਚ ਵਾਧਾ ਕੀਤਾ ਜਾਵੇ, ਮੁਲਾਜ਼ਮ ਪੱਕੇ ਕੀਤੇ ਜਾਣ। ਅਸੀਂ ਕੋਸ਼ਿਸ਼ ਕੀਤੀ ਹੈ ਠੇਕੇਦਾਰੀ ਸਿਸਟਮ ਤੋਂ ਦੂਸਰੇ ਸਿਸਟਮ 'ਚ ਲਿਆਂਦਾ, ਇਹਨਾਂ ਨੂੰ ਤਨਖਾਹ ਸਿੱਧੀ ਬੈਂਕ 'ਚ ਆਉਂਦੀ ਆ। ਤੁਸੀਂ ਕੋਸ਼ਿਸ਼ ਕਰੋ, ਅਸੀਂ ਤੁਹਾਡੇ ਤੋਂ ਆਸ਼ਾ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ ਕਿ ਇਹਨਾਂ ਨੂੰ ਉਸ ਸਿਸਟਮ ਤੋਂ ਪੱਕਿਆਂ 'ਚ ਲਿਜਾਓ। ਆਪਾਂ ਇਹਨਾਂ ਨਾਲ ਖੜੇ ਹੋਈਏ, ਨਾ ਕਿ ਇਹਨਾਂ ਦੀਆਂ ਆਪਾਂ ਤਾਈਆਂ ਕੱਢੀਏ। ਗਰਮੀ ਦੇਖੋ 48 ਤੋਂ 49 ਡਿਗਰੀ ਆ। ਆਪਾਂ ਦੁਪਹਿਰ ਨੂੰ ਸੜਕਾਂ ਸੁੰਨੀਆਂ ਹੁੰਦੀਆਂ ਜਦੋਂ ਇਹ ਰੇਹੜੀ ਲੈ ਕੇ ਕੂੜਾ ਲੈ ਕੇ ਜਾਂਦੇ ਹੁੰਦੇ ਆ। ਇਹਨਾਂ ਦਾ ਆਪਾਂ ਦੇਣਾ ਨਹੀਂ ਦੇ ਸਕਦੇ, ਆਪਾਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ, ਇਹਨਾਂ ਦੇ ਪੈਰ ਧੋ ਕੇ ਪੀਣੇ ਚਾਹੀਦੇ ਆ, ਜੋ ਸਾਨੂੰ ਬਿਮਾਰੀਆਂ ਤੋਂ ਹਰ ਚੀਜ਼ ਤੋਂ ਇਹਨਾਂ ਨੇ ਸਾਨੂੰ ਬਚਾ ਕੇ ਰੱਖਿਆ। ਅਸੀਂ ਐਜ ਏ ਕਾਂਗਰਸ ਪਾਰਟੀ ਇਹਨਾਂ ਦੇ ਡਟ ਕੇ ਨਾਲ ਖੜੇ ਆ। ਮੇਰੇ ਨਾਲ ਬਲਾਕ ਪ੍ਰਧਾਨ ਖੜੇ ਆ ਦੁੱਗਲ ਸਾਹਿਬ, ਅਸੀਂ ਇਹਨਾਂ ਨਾਲ ਡਟ ਕੇ ਖੜੇ ਆ। ਔਰ ਮੈਂ ਆਮ ਆਦਮੀ ਪਾਰਟੀ ਤੇ ਸਿਰਫ ਇੱਥੇ ਭਰੋਸਾ ਕਰ ਸਕਦਾ, ਰਾਹੁਲ ਪੁੰਜ ਜੀ ਖੜੇ ਆ, ਰਾਜੂ ਜੀ ਖੜੇ ਆ, ਵੀ ਇਹ ਇਸ ਚੀਜ਼ ਨੂੰ ਰਾਹੁਲ ਜੀ ਨਿਪਟਾ ਸਕਦੇ ਆ ਕਿ ਉਹ ਥੋੜਾ ਜਿਹਾ ਸਰਗਰਮੀ ਨਾਲ ਹਿੱਸਾ ਲੈਂਦੇ ਆ, ਗਰੀਬ ਬੰਦੇ ਦੀ ਸੁਣਦੇ ਆ। ਮੇਰੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਕਿ ਇਹਨਾਂ ਨੂੰ ਆਪਾਂ ਪਰੇਸ਼ਾਨ ਕਰਨ ਦੀ ਥਾਂ ਤੇ ਇਹਨਾਂ ਦੀ ਤਨਖਾਹਾਂ ਵਿੱਚ ਵਾਧੇ ਕਰੀਏ, ਮੁਲਾਜ਼ਮਾਂ ਵਿੱਚ ਵਾਧਾ ਕਰੀਏ, ਕਿਉਂਕਿ ਸਾਡਾ ਏਰੀਆ ਬਹੁਤ ਵੱਧ ਚੁੱਕਾ।
ਇਹ ਸਾਡੇ ਸ਼ਹਿਰ ਵਾਸੀਆਂ ਦੇ ਸਾਡੇ 'ਚ ਵੀ ਕਮੀ ਪੇਸ਼ੀਆਂ ਹੈ। ਆਮ ਤੌਰ ਤੇ ਤੁਸੀਂ ਨਾਲੀਆਂ ਦੇਖ ਲਓ, ਡਿਸਪੋਜ਼ਲ ਜਿਹੜੇ ਅਸੀਂ ਘਰਾਂ 'ਚ ਵਰਤਦੇ ਸਾਰੇ ਨਾਲੀਆਂ 'ਚ ਸਿੱਟੇ ਜਾਂਦੇ ਆ। ਕੂੜਾ ਸਾਡੇ ਬੰਦੇ ਰੋਜ਼ਾਨਾ ਲੈਣ ਜਾਂਦੇ ਆ, ਕੂੜਾ ਵੀ ਈਵਨ ਕਈ ਪਰਿਵਾਰ ਨਹੀਂ ਪਾਉਂਦੇ। ਕਈਆਂ ਪਰਿਵਾਰਾਂ ਨੂੰ ਗੁੱਸਾ ਲੱਗੂਗਾ, ਸੱਚਾਈ ਇਹੀ ਆ। ਠੀਕ ਆ, ਕਿਤੇ ਇਹਨਾਂ ਦੀ ਵੀ ਕਮੀ ਪੇਸ਼ੀਆਂ, ਕਿਤੇ ਸਾਡੀਆਂ ਵੀ, ਸਾਡੇ ਸ਼ਹਿਰ ਵਾਸੀਆਂ ਦੀ ਵੀ ਆ। ਅਸੀਂ ਵੀ ਪੂਰਾ ਸਾਥ ਨਹੀਂ ਦਿੰਦੇ ਜੋ ਇਹਨਾਂ ਨੂੰ ਚਾਹੀਦੀ ਆ। ਜੇ ਅਸੀਂ ਕੂੜਾ ਕਲੈਕਟ ਕਰਦੇ ਆ, ਅਸੀਂ ਕੂੜਾ ਕਲੈਕਟ ਕਰਕੇ ਰੱਖੀਏ। ਤੇ ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਆ, ਆ ਸਾਡੇ ਭਾਈ ਭਰਾ ਭੈਣਾਂ ਆ, ਇਹਨਾਂ ਅੱਗੇ ਵੀ, ਸਰਕਾਰ ਅੱਗੇ ਵੀ ਆ, ਜੋ ਵੀ ਇਹਨਾਂ ਦਾ ਬਣਦਾ ਜੁੜਦਾ ਆ ਉਹ ਵੀ ਦੇਣ। ਇੱਕ 7-8 ਹਜ਼ਾਰ ਤੇ ਦਿਹਾੜੀ ਕਰਦੇ ਆ ਬਿਲਕੁਲ, ਜਿਹਨੂੰ ਕਹਿ ਲਈਏ ਵੀ ਕੋਈ ਅੱਜ ਬੱਚਾ ਵੀ ਨਹੀਂ 300 ਰੁਪਈਆ ਲੈਂਦਾ, 300 ਰੁਪਈਏ ਤੇ ਕਰਦੇ ਆ ਇਹ ਦਿਹਾੜੀ ਕਰਦੇ ਆ ਇੱਕ ਤਰ੍ਹਾਂ ਦੀ। ਕਿੱਥੋਂ ਘਰ ਪਰਿਵਾਰ ਪਾਲਣਗੇ ਇਹ? ਪਿਛਲੀਆਂ ਸਰਕਾਰਾਂ ਨੇ ਵੀ ਕੋਈ ਨਹੀਂ ਸੁਣੀ। ਅਸੀਂ ਤਾਂ ਆਪਣੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨਾਂ ਦਾ ਪਹਿਲ ਦੇ ਆਧਾਰ ਤੇ ਮਸਲਾ ਹੱਲ ਕਰੋ, ਤਾਂ ਕਿ ਇਹ ਵੀ ਵਧੀਆ ਜ਼ਿੰਦਗੀ ਜੀ ਸਕਣ, ਆਪਣੇ ਪਰਿਵਾਰ ਦਾ ਵਧੀਆ ਲਾਈਫ ਐਕਸਪੈਂਡ ਕਰ ਸਕਣ।
ਤੁਹਾਡਾ ਵਾਰਡ ਜਿਹੜਾ ਆ, ਕਿੰਨਾ ਨੰਬਰ ਵਾਰਡ ਹੈ ਤੁਹਾਡਾ?
ਮੇਰਾ ਵਾਰਡ ਨੰਬਰ 13 ਆ।
ਉਹ 'ਚ ਕਿੰਨੇ ਸਫਾਈ ਸੇਵਕ ਕਿੰਨੇ ਲੱਗੇ ਆ?
ਮੇਰੇ ਤਿੰਨ ਲੱਗੇ ਹੋਏ ਆ।
ਤੇ ਇਹ ਤਿੰਨ ਦਿਨ ਦੀ ਮੰਗ ਦੁਬਾਰਾ ਫੇਰ ਕੀਤੀ ਗਈ ਹੈ, ਜਿਹਦੇ ਕਰਕੇ ਉਹ ਕਹਿੰਦੇ ਅਸੀਂ ਸਟ੍ਰਾਈਕ ਕੀਤੀ ਹੈ। ਅਸੀਂ ਕਈ ਵਾਰਡ ਦੇ ਵਿੱਚ ਅਸੀਂ ਚਾਰ ਵੀ ਆ, ਕਈ ਵਾਰਡ 'ਚ ਅਸੀਂ ਪੰਜ ਵੀ ਆ। ਕੋਈ ਸਫਾਈ ਦੀ ਸਮੱਸਿਆ ਹੈਗੀ ਹੈ, ਸ਼ਿਕਾਇਤ ਹੈਗੀ ਹੈ ਤੇ ਫਿਰ ਸਾਨੂੰ ਤਾਂ ਦੱਸੋ।
ਪ੍ਰੋਪਰ ਇਹ ਕਰਦੇ ਆ, ਜਾਂਦੇ ਆਉਂਦੇ ਆ, ਜਦੋਂ ਕਿਤੇ ਟੀਮ ਦੀ ਵੀ ਲੋੜ ਪੈਂਦੀ ਆ, ਸਾਰੇ ਫੋਨ ਕਰਦੇ ਆ, ਟੀਮ ਵੀ ਆਉਂਦੀ ਆ। ਇਹ ਨਹੀਂ ਵੀ ਜਿਹੜੇ ਤਿੰਨ ਲੱਗੇ ਆ ਉਹੀ ਕਰਦੇ ਆ। ਜੇ ਕਿਤੇ ਵੱਡੇ ਖਾਲੇ ਖੂਲੇ ਕੱਢਣੇ ਆ, ਦੁਪਹਿਰੋਂ ਬਾਅਦ ਇਹਨਾਂ ਦੀ ਪੂਰੀ ਪੂਰੀ ਦੀ ਟੀਮ ਜਾਂਦੀ ਆ, 8-10 ਬੰਦੇ ਜਾਂਦੇ ਆ, ਉਹ ਪ੍ਰੋਪਰ ਕਰਦੇ ਆ।
ਠੀਕ ਨੇ, ਕੋਈ ਇਦਾਂ ਦੀ ਸਮੱਸਿਆ ਨਹੀਂ ਗੀ। ਚਲੋ ਕਈਆਂ ਦਾ ਕਹਿਣਾ ਵੀ ਹੁੰਦਾ ਵੀ ਕਈਆਂ ਨੇ ਕਹੀ ਜਾਣਾ, ਆਪਾਂ ਉਹਨਾਂ ਨੂੰ ਰੋਕ ਵੀ ਨਹੀਂ ਸਕਦੇ।
ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਪਰ ਅਸੀਂ ਸੈਟੀਸਫਾਈ ਆ ਇਹਨਾਂ ਦੇ ਕੰਮ ਤੋਂ ਔਰ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਇਹਨਾਂ ਦੀ ਸੁਣੀ ਜਾਵੇ। ਆ ਪਿਛਲੀਆਂ ਦੋ ਤਿੰਨ ਸਰਕਾਰਾਂ ਨੇ ਲਾਰਾ ਲਾਇਆ ਵੀ ਅਸੀਂ ਪੱਕੇ ਕਰਦੇ ਆ, ਪੱਕੇ ਕਰਦੇ ਆ। ਕੀ ਗੱਲ, ਇਹਨਾਂ ਦੇ ਪੱਕੇ ਕਰਨ ਵੇਲੇ ਬਜਟ ਘਟ ਜਾਂਦਾ, ਇਹਨਾਂ ਦਾ ਹੀ ਬੋਝ ਜ਼ਿਆਦਾ ਪੈਣਾ। ਅਸੀਂ ਸਰਕਾਰਾਂ ਇੰਨੇ ਖਰਚੇ ਕਰਦੀਆਂ ਆਪਣੇ ਲਈ, ਐਮਐਲਏ ਮੰਤਰੀ ਇੰਨੇ ਖਰਚੇ ਕਰਦੇ ਆ, ਉਹਨਾਂ ਅੱਗੇ ਵੀ ਬੇਨਤੀ ਆ ਕਿ ਤੁਸੀਂ ਥੋੜਾ ਜਿਹਾ ਕਿਸੇ ਪਾਸਿਓਂ ਡਿਸਕਾਊਂਟ ਕਰਦੇ ਹੋਏ ਇਹਨਾਂ ਪਰਿਵਾਰਾਂ ਦਾ ਦੇਖੋ ਜਿਹੜੇ ਕਿ ਮੂੰਹ ਗੰਦ 'ਚ 24 ਘੰਟੇ ਇੱਕ ਜ਼ਿੰਦਗੀ ਗੰਦ ਦੇ ਵਿੱਚ ਗੁਜ਼ਾਰ ਰਹੇ ਆ। ਇਹਨਾਂ ਦੀ ਵੀ ਜ਼ਿੰਦਗੀ ਨੂੰ ਦੇਖਦੇ ਹੋਏ ਕੋਈ ਵਧੀਆ ਕਦਮ ਚੁੱਕਦੇ ਹੋਏ ਮਾਨ ਸਾਹਿਬ, ਤਾਂ ਕਿ ਇਹ ਸਾਰੀ ਉਮਰ ਤੁਹਾਨੂੰ ਵੀ ਯਾਦ ਕਰਨ, ਮਾਨ ਸਾਹਿਬ ਸਰਕਾਰ ਦੀ ਆਈ ਸੀ ਵੀ ਸਾਡੀ ਉਹ ਜ਼ਿੰਦਗੀ ਵਧੀਆ ਕਰਕੇ ਗਿਆ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੇ ਵੀਰਾਂ ਅੱਗੇ ਬੇਨਤੀ ਕਰਦਾ, ਭੈਣਾਂ ਅੱਗੇ ਬੇਨਤੀ ਕਰਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਆ। ਜੇ ਕੋਈ ਕਮੀ ਪੇਸ਼ੀ, ਸਾਡੇ 'ਚ ਵੀ ਕਮੀ ਪੇਸ਼ੀ ਆ, ਆਓ ਰਲ ਮਿਲ ਕੇ ਆਪਾਂ ਸਾਰੇ ਸ਼ਹਿਰ ਨੂੰ ਫੇਰ ਵਧੀਆ ਤਰ੍ਹਾਂ ਕਰੀਏ ਔਰ ਅਸੀਂ ਤੁਹਾਡੀ ਜਿਹੜੀ ਮੰਗ ਆ ਉਹ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ।
ਹਾਂਜੀ ਪੰਚ ਸਾਹਿਬ।
ਹਾਂਜੀ, ਹਾਂਜੀ।
ਪੰਚ ਸਾਹਿਬ, ਇੱਧਰ ਆਓ ਮਾੜਾ ਜਿਹਾ ਤੁਸੀਂ। ਤੁਸੀਂ ਸੁਣਿਆ ਉਹਨਾਂ ਨੇ ਆਪਣੀ ਜਿਹੜੀ ਸਮੱਸਿਆ ਦੱਸੀ ਹੈ।
ਬਿਲਕੁਲ, ਜਿਹੜੀ ਜੈਨੂਅਨ ਸਮੱਸਿਆ ਹੈਗੀ ਆ, ਸ਼ਾਮੀ ਭਾਈ ਨੇ ਦੱਸੀ ਆ, ਜਿੰਨੀਆਂ ਮੇਰੀਆਂ ਭੈਣਾਂ ਖੜੀਆਂ, ਮੇਰੇ ਵੀਰ ਖੜੇ ਆ, ਅੱਜ ਤੱਕ ਮੈਂ ਮਤਲਬ ਕਾਲੇ ਭਾਈ ਨੇ ਵੀ ਦੱਸਿਆ, ਮੇਚੀ ਭਾਈ ਨੇ ਦੱਸਿਆ, ਕੋਈ ਸਮੱਸਿਆ ਜਿਹੜੀ ਸਫਾਈ ਦੀ ਹੈਗੀ ਆ, ਉਹ ਪ੍ਰੋਬਲਮ ਇਹ ਆ ਵੀ ਅਸੀਂ ਪਹਿਲਾਂ ਜਿਹੜਾ ਲਿਫਾਫਾ ਜਾਂ ਕੋਈ, ਅਸੀਂ ਹੀ ਪਹਿਲਾਂ ਦੋਸ਼ੀ ਆ, ਕਿਉਂਕਿ ਅਸੀਂ ਨਾਲੀਆਂ ਦੇ ਵਿੱਚ ਸਿੱਟ ਦਿੰਦੇ ਆ ਤੇ ਉਸ ਤੋਂ ਇਹ ਲੋਕ ਹੀ ਉਹ ਜਿਹੜਾ ਹੈਗਾ ਫਿਰ ਸਾਫ਼ ਕਰਦੇ ਆ ਲਿਫਾਫਾ ਵਗੈਰਾ, ਉਹ ਵੀ ਮਤਲਬ ਜਿਹੜੀ ਹੈਗੀ ਸਫਾਈ ਕਰਦੇ ਆ। ਸੋ ਆਪਾਂ ਨੂੰ ਪਹਿਲਾਂ ਸੁਧਾਰਨ ਦੀ ਲੋੜ ਹੈਗੀ ਆ ਤੇ ਬਾਕੀ ਜਿਹੜੀ ਇਹਨਾਂ ਦੀਆਂ ਮੰਗਾਂ ਹੈਗੀਆਂ ਆ, ਉਹ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਵੀ ਤੇ ਮੈਂ ਖੁਦ ਆਪ ਵੀ ਮੈਂ ਇਹਨਾਂ ਦੀ ਬਣਾਉਂਗਾ ਪੂਰੀ ਪ੍ਰੋਪਰ ਪ੍ਰਪੋਜ਼ਲ ਬਣਾ ਕੇ ਅਸੀਂ ਜਾਣੀ ਕਿ ਬਣਦੇ ਇਹਨਾਂ ਦੇ ਮਹਿਕਮੇ ਨੂੰ ਪਹੁੰਚਾਵਾਂਗੇ ਤੇ ਇਹਨਾਂ ਦੀ ਜਿਹੜੀ ਬਣਦਾ ਜਿਹੜਾ ਇਹਨਾਂ ਦਾ ਮਾਨ ਸਨਮਾਨ ਹੈਗਾ, ਉਹ ਇਹਨਾਂ ਨੂੰ ਦਿੱਤਾ ਜਾਊਗਾ।
ਜਿਵੇਂ ਉਹ ਤਿੰਨ ਤਿੰਨ ਦੱਸਦੇ ਪਏ ਆ ਕਿ ਤਿੰਨ ਤਿੰਨ ਮਹੱਲੇ ਨੂੰ ਇੱਕ ਨੂੰ ਸਫਾਈ ਸੇਵਕ ਦਿੱਤੇ ਜਾਣ। ਮੇਨ ਸਟ੍ਰਾਈਕ ਜਿਹੜਾ ਕਾਰਨ ਦੱਸਦੇ ਪਏ ਆ, ਉਹ ਆ ਕੋਈ ਦਖਲਅੰਦਾਜ਼ੀ ਹੈ ਜ਼ਿਆਦਾ ਤੁਹਾਡੀ ਹੀ ਪਾਰਟੀ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ, ਉਹਨੂੰ ਲੈ ਕੇ ਜਿਹੜਾ ਮੇਨ ਰੋਸ ਅੱਜ ਉਹ ਆ ਜਿਹੜਾ ਸਟ੍ਰਾਈਕ ਕੀਤੀ ਹੈ ਉਹਨਾਂ ਨੇ।
ਮਨੀਸ਼ ਜੀ, ਹੁਣੀ ਮੈਨੂੰ ਪਤਾ ਲੱਗਾ, ਆਪਾਂ ਇੱਥੇ ਖੜੇ ਸੀਗੇ। ਬਿਲਕੁਲ ਵੀ ਜਿਹੜਾ ਹੈਗਾ ਉਹ ਮਤਲਬ ਕਿਸੇ ਦੇ ਵੀ ਅੰਡਰ ਪ੍ਰੈਸ਼ਰ ਆ ਕੇ ਮੈਂ ਕੌਂਸਲ ਨੂੰ ਕਹੂੰਗਾ ਵੀ ਬਿਲਕੁਲ ਨਹੀਂ ਤੁਸੀਂ ਕੰਮ ਕਰਨਾ, ਤੁਸੀਂ ਇੰਡੀਪੈਂਡੈਂਟ ਆਪਣੇ, ਕਿਉਂਕਿ ਤੁਸੀਂ ਸ਼ਹਿਰ ਲਈ ਚੰਗਾ ਹੀ ਕੰਮ ਕਰ ਰਹੇ ਆ ਤੇ ਸਾਰੇ ਖੁਸ਼ ਨੇ। ਤੇ ਉਸ ਤਰ੍ਹਾਂ ਹੀ ਤੁਸੀਂ ਜਿਹੜਾ ਹੈਗਾ ਗੁਰਾਇਆ ਸ਼ਹਿਰ ਨੂੰ, ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ ਜਿੰਨੇ ਵੀ, ਪਰ ਅੱਜ ਦੇਖੋ ਸ਼ਹਿਰ ਦੇ ਵਿੱਚ ਮਤਲਬ ਕਾਫੀ ਜਿਹੜਾ ਹੈਗਾ ਮਾਹੌਲ ਉਹ ਦਿੱਕਤ ਆਈ ਹੈ। ਤੇ ਇਸ ਕਰਕੇ ਮੈਂ ਖੁਦ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਤੁਹਾਡੀ ਜਿਹੜੀ ਕੱਲੀ ਕੱਲੀ ਮੰਗ ਉੱਪਰ ਲੈ ਕੇ ਜਾਊਂਗਾ ਸਰਕਾਰ ਕੋਲ, ਵੀ ਤੁਸੀਂ ਜਿਹੜਾ ਹੈਗਾ ਇਹ ਆਪਣਾ ਇਹਨੂੰ ਧਰਨਾ ਜਿਹੜਾ ਹੈਗਾ ਆ, ਇਹਨੂੰ ਸਮਾਪਤ ਕਰਕੇ ਆਪਾਂ ਰਲ ਕੇ ਸ਼ਹਿਰ ਨੂੰ ਚੱਲੀਏ ਤੇ ਬਣਦੀਆਂ ਜਿਹੜੀਆਂ ਮੰਗਾਂ ਤੁਹਾਡੀਆਂ ਮੈਂ ਉੱਪਰ ਲੈ ਕੇ ਜਾਵਾਂਗਾ। ਕਿਉਂ ਸ਼ਾਮ ਭਾਜੀ?
ਜੀ ਦੇਖੋ, ਵਹਾਂ ਤਾਂ ਯੂਨੀਅਨ ਦੇ ਸਾਡੇ ਪ੍ਰਧਾਨ ਸਾਹਿਬ ਨਾਲ ਵੀ ਅਸੀਂ ਸਾਹਮਣੇ ਉਹ ਬੰਦਾ ਆਵੇ ਤਾਂ ਅਸੀਂ ਗੱਲ ਕਰਾਂਗੇ।
ਗੱਲ ਕਰਾਂਗੇ ਨਾ, ਸਾਡੇ ਸਾਹਮਣੇ ਆਵੇ ਫੇਰ ਗੱਲ ਕਰਾਂਗੇ।
ਅੱਜ ਇੰਨਾ ਕਿਹਾ, ਕੱਲ੍ਹ ਹੋਰ ਕਹਿਣਗੇ ਭਾਜੀ ਲਿਆਓ।
ਦੋ ਤਿੰਨ ਝਟਕੇ ਹੋ ਗਏ ਰਾਹੁਲ ਭਾਜੀ।
ਹਾਂਜੀ ਰਕੇਸ਼ ਜੀ।
ਸਾਡੇ ਤੇ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਨਾ।
ਜਿੰਨੇ ਵੀ ਸਫਾਈ ਸੇਵਕ ਮੇਰੇ ਭਰਾ, ਮੇਰੀਆਂ ਭੈਣਾਂ ਇਸ ਗਰਮੀ ਦੇ ਸਮੇਂ ਵਿੱਚ ਸ਼ਹਿਰ ਦੇ ਵਿੱਚ ਆਪਣੇ ਤਨੋਂ ਮਨੋਂ ਸ਼ਹਿਰ ਦੀ ਸਫਾਈ ਵਾਸਤੇ ਕੰਮ ਕਰ ਰਹੇ ਆ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਸਾਡੇ ਸ਼ਹਿਰ ਦੇ ਵਾਰੀਅਰ ਨੇ, ਆਪਣੇ ਪੂਰਾ ਦਿਲੋਂ ਇਹ ਜਿਹੜਾ ਕੰਮ ਕਰ ਰਹੇ। ਸਾਡੇ ਵਾਰਡਾਂ ਦੇ ਵਿੱਚ ਕੋਈ ਵੀ ਸ਼ਿਕਾਇਤ ਨਹੀਂ। ਜਿਸ ਤਰ੍ਹਾਂ ਸਾਡੇ ਸ਼ਹਿਰ ਦੇ ਸੀਨੀਅਰ ਵਾਈਸ ਪ੍ਰਧਾਨ ਬਲਜਿੰਦਰ ਕਾਲਾ ਜੀ ਨੇ ਦੱਸਿਆ ਵੀ ਇੱਥੇ ਸਰਕਾਰ ਦੀ ਨਾਕਾਮੀ ਹੈ, ਸਰਕਾਰ ਦੀ ਨਾਕਾਮੀ ਕਿ ਜਿਹੜੀ ਪਿਛਲੇ 2 ਸਾਲਾਂ ਤੋਂ ਜਿਹੜੀ ਇਲੈਕਸ਼ਨ ਡਿਊ ਪਈ ਹੈ ਕੌਂਸਲ ਦੀ, ਇਲੈਕਸ਼ਨ ਅਜੇ ਤੱਕ ਨਹੀਂ ਕਰਾ ਸਕੇ। ਜੇ ਇਲੈਕਸ਼ਨ ਹੋਈ ਹੋਵੇ, ਇੱਥੇ ਨੁਮਾਇੰਦੇ ਸਾਡੇ ਸ਼ਹਿਰ ਦੇ ਹੋਣ, ਤਾਂ ਜਿਹੜੀਆਂ ਪ੍ਰੋਬਲਮ ਜਿਹੜੀਆਂ ਹੁਣ ਆ ਰਹੀਆਂ, ਇਹ ਪ੍ਰੋਬਲਮ ਨਾ ਆਉਣ। ਕਿਉਂ ਇਸ ਵੇਲੇ ਜੋ ਪ੍ਰੋਬਲਮਸ ਆ ਰਹੀਆਂ, ਲੋਕੀ ਪਰਸਨਲ ਆਪਣੇ ਵਾਰਡਾਂ ਦੇ ਵਿੱਚ ਜਿਹੜੇ ਇਹਨਾਂ ਨੂੰ ਬੁਲਾ ਕੇ ਜਿਹੜਾ ਕੰਮ ਕਰਾਉਣ ਵਾਸਤੇ ਮਜਬੂਰ ਕਰਦੇ ਆ, ਉਹ ਜਿਹੜੀ ਕਿ ਗੱਲ ਬਿਲਕੁਲ ਗਲਤ ਹੈ। ਮੈਂ ਤਾਂ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਹਾਂ ਵੀ ਬਹੁਤ ਬਹੁਤ ਠੀਕ ਸਮੇਂ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੀ ਇਲੈਕਸ਼ਨ ਕਰਾਈ ਜਾਵੇ, ਤਾਂ ਜੋ ਸ਼ਹਿਰ ਨੂੰ ਚੰਗੇ ਨੁਮਾਇੰਦੇ ਮਿਲ ਸਕਣ। ਕਾਂਗਰਸ ਸਰਕਾਰ ਵੇਲੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਚੌਧਰੀ ਸੰਤੋਖ ਸਿੰਘ ਜੀ ਨੇ STP ਲੈ ਕੇ ਆਂਦਾ ਔਰ 22 ਕਰੋੜ ਰੁਪਏ ਸ਼ਹਿਰ ਵਾਸਤੇ ਲੈ ਕੇ ਆਂਦਾ, ਸ਼ਹਿਰ ਦੀ ਜੇ ਸਫਾਈ ਵਾਸਤੇ ਜਿਹੜਾ ਠੀਕ ਢੰਗ ਨਾਲ ਜਿਹੜਾ ਸੁਚਾਰੂ ਜਿਹੜਾ ਕੰਮ ਚੱਲ ਸਕੇ। ਇਹ ਸਾਡੇ ਸਫਾਈ ਸੇਵਕ ਹੁਣ ਤੱਕ ਉਸ ਪ੍ਰੋਜੈਕਟ ਦੇ ਲਈ ਇਹ ਕੰਮ ਕਰਦੇ ਆ ਰਹੇ ਆ। ਦੂਸਰਾ ਕੰਮ ਜਿਹੜਾ ਕਾਂਗਰਸ ਸਰਕਾਰ ਵੇਲੇ DC ਰੇਟਾਂ ਤੇ ਜਿਹੜੇ ਇਹਨਾਂ ਨੂੰ ਲੈਟਰ ਦਿੱਤੇ ਗਏ ਔਰ DC ਰੇਟਾਂ ਤੇ ਜਿਹੜੇ ਤਨਖਾਹ ਇਹਨਾਂ ਦੇ ਅਕਾਊਂਟ ਦੇ ਵਿੱਚ ਆਉਣ ਲੱਗੀ। ਤੇ ਮੈਂ ਇਹੀ ਚਾਹੁੰਦਾ ਕਾਂਗਰਸ ਸਰਕਾਰ ਦੀ ਤਰਜ਼ ਤੇ ਜਿਹੜੀ ਮੌਜੂਦਾ ਸਰਕਾਰ ਆ, ਇਸ ਨੂੰ ਵੀ ਚਾਹੀਦਾ ਹੈਗਾ ਜਿਹੜੇ ਸਾਡੇ ਸਫਾਈ ਸੇਵਕ ਹੈ, ਇਹਨਾਂ ਨੂੰ ਪੱਕੇ ਕੀਤਾ ਜਾਵੇ ਔਰ ਇਹਨਾਂ ਦੀ ਜਿਹੜੀ ਸ਼ਹਿਰ ਦਾ ਜਿੱਦਾਂ ਵਾਧਾ ਹੋ ਰਿਹਾ ਔਰ ਵੱਧ ਤੋਂ ਵੱਧ ਜਿਹੜੇ ਸਫਾਈ ਸੇਵਕ ਇਹਨਾਂ ਦੀ ਭਰਤੀ ਪੱਕੇ ਤੌਰ ਤੇ ਕੀਤੀ ਜਾਵੇ, ਤਾਂ ਜਿਹੜੀ ਸਫਾਈ ਹੈ ਸ਼ਹਿਰ ਦੀ ਮਤਲਬ ਨਿਰੰਤਰ ਜਿਸ ਤਰ੍ਹਾਂ ਹੁਣ ਚੱਲ ਰਹੀ ਹੈ, ਇਸ ਤਰ੍ਹਾਂ ਹੀ ਚੱਲਦੀ ਰਹੇ।